ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਇਸ ਵੇਲੇ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਲਗਾਤਾਰ ਗਰਾਊਂਡ ਲੈਵਲ ਦੇ ਉੱਪਰ ਤੁਸੀਂ ਦੇਖ ਸਕਦੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਚੈਕਿੰਗ ਕੀਤੀ ਜਾ ਰਹੀ ਹੈ ਹਾਲੇ। ਸੋ ਇਹ ਜਿਹੜਾ ਪ੍ਰਮੁੱਖ ਨਾਕਾ ਹੈ, ਇਹ ਜਿਹੜੀਆਂ ਗੱਡੀਆਂ ਨੇ ਖਾਸ ਤੌਰ ਤੇ ਬਾਹਰੀ ਰਾਜਾਂ ਦੇ ਨੰਬਰ ਤੋਂ ਆਉਂਦੀਆਂ ਨੇ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ। ਪਰ ਇੱਕ ਚੀਜ਼ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਹੈ ਕਿ ਸਾਡਾ ਇੱਥੇ ਮੌਜੂਦ ਨੇ ਜਿਹੜੇ ਇਹਨਾਂ ਨਾਕਿਆਂ ਦੇ ਉੱਪਰ ਚੈਕਿੰਗ ਜਿਹੜੀ ਇਸ ਵਕਤ ਸਖਤੀ ਦੇ ਨਾਲ ਕਰ ਰਹੇ ਨੇ, ਕਿਉਂਕਿ ਜਿਮਨੀ ਚੋਣਾਂ ਵੀ ਨੇ, ਉਸ ਤੋਂ ਇਲਾਵਾ ਲਗਾਤਾਰ ਜਿਹੜਾ ਵੱਡੀ ਜਿਹੜੀ ਸੁਰੱਖਿਆ ਨੂੰ ਲੈ ਕੇ ਵੀ ਕਈ ਸਵਾਲ ਜਿਹੜੇ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਵਾਹਨਾਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਸਾਡਾ ਇਸ ਵਕਤ ਇੰਚਾਰਜ ਜਿਹੜੇ ਨੇ ਇਸ ਨਾਕੇ ਦੇ ਉਹ ਮੌਜੂਦ ਨੇ। ਜੀ ਸਰ, ਸਭ ਤੋਂ ਪਹਿਲੇ ਇਹ ਦੱਸ ਦਈਏ ਕਿ ਇਹ ਜਿਹੜੀ ਚੈਕਿੰਗ ਹੈ ਕਿਸ ਕਾਰਨ ਕਰਕੇ ਕੀਤੀ ਜਾ ਰਹੀ ਹੈ ਔਰ ਰੂਟੀਨ ਹੈ ਜਾਂ ਰੈਗੂਲਰ ਕੀਤੀ ਜਾਂਦੀ ਹੈ?
ਤੇ ਸਰ ਆਇਆ ਅਫਸਰਾਂ ਦੇ ਹੁਕਮ ਮੁਤਾਬਕ ਡੇਲੀ ਚੈਕਿੰਗ ਹੁੰਦੀ ਹੈ ਜੀ। ਡੇਲੀ ਰੋਜ਼ਾਨਾ ਕੋਈ ਨਾ ਕੋਈ ਮਤਲਬ ਚੈਕਿੰਗ, ਕੋਈ ਨਾ ਕੋਈ ਚੀਜ਼ ਫੜਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਫੜੀ ਜਾਂਦੀ ਕਿਸੇ ਵੇਲੇ ਜੀ, ਇਹ ਗੱਲ ਕੋਈ ਡੇਲੀ।
ਸੋ ਸਖਤੀ ਜਿਹੜੀ ਖਾਸ ਤੌਰ ਤੇ ਕਿਉਂਕਿ ਰਿਕਵਰੀਆਂ ਵੀ ਵੱਡੀਆਂ ਇਹਨਾਂ ਇਲਾਕਿਆਂ 'ਚ ਹੋ ਰਹੀਆਂ ਨੇ।
ਹਾਂਜੀ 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 ਇਸ ਕਰਕੇ ਆਪਾਂ ਡੇਲੀ ਚੈਕਿੰਗ ਕਰਦੇ ਹਾਂ ਜੀ, ਉਸ ਹਿਸਾਬ ਨਾਲ ਮਤਲਬ ਵੀ ਅਫਸਰਾਂ ਨੂੰ ਹੁਕਮ ਨਾਲ। ਹਾਂਜੀ
ਸੋ ਸਰ, ਇੱਕ ਚੀਜ਼ ਹੋਰ ਬੜੀ, ਜਿਸ ਤਰ੍ਹਾਂ ਇਹ ਵਹੀਕਲਸ ਵੱਡੇ ਵੱਡੇ ਵਾਹਨ ਇੱਥੇ ਆ ਰਹੇ ਨੇ, ਕਿਉਂਕਿ ਟਿੱਪਰਾਂ ਖਾਸ ਤੌਰ ਤੇ ਅਸੀਂ ਪਹਿਲੇ ਵੀ ਇੱਕ ਇੱਥੇ ਖਬਰ ਕੀਤੀ ਸੀਗੀ ਕਿ ਵਾਹਨ ਜਿਹੜੇ ਨੇ ਖਾਸ ਤੌਰ ਤੇ ਜਿਨ੍ਹਾਂ 'ਚ ਹੈਵੀ ਵਹੀਕਲਸ ਨੇ ਜਿਹੜੇ ਮਾਈਨਿੰਗ ਕਰਕੇ ਇੱਥੋਂ ਨਿਕਲਦੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾਂਦੀ?
ਹਾਂਜੀ ਮੈਂ ਰੋਕਦੇ ਸਰ ਉਹਨਾਂ ਨੂੰ ਡੇਲੀ, ਉਹਨਾਂ ਨੂੰ ਕਹੀਦਾ ਆਪਣੀ ਆਸਤਾ ਆਓ ਇੱਥੇ, ਕਈ ਵਾਰ ਬਹੁਤ ਫਾਸਟ ਹੁੰਦੇ, ਉਹਨਾਂ ਨੂੰ ਸਮਝਾਈਦਾ ਇੱਥੋਂ ਮਤਲਬ ਧਿਆਨ ਨਾਲ, ਜਦੋਂ ਰਾਸਵਾ ਇੱਥੇ ਮਤਲਬ ਜਿਹੜਾ ਆਪਣੇ ਬੈਰੀਕੇਡ ਆ, ਇਹ ਜਨਤਾ ਦੀ ਸੁਰੱਖਿਆ ਲਈ ਲਾਏ ਗਏ ਨੇ ਵੀ ਆਸਤਾ।
ਸੋ ਹਲੇ ਮੇਰੇ ਕੋਲ ਲਗ ਲਗਭਗ ਜਿਹੜੇ ਹੈ ਇੱਥੇ ਬਹੁਤ ਸਾਰੇ ਐਸੇ ਵਹੀਕਲ ਨੇ, ਜਿਸ ਤਰ੍ਹਾਂ ਓਵਰਲੋਡਿੰਗ ਵਾਹਨ ਨੇ, ਤਸਵੀਰਾਂ ਅਸੀਂ ਦੇਖ ਰਹੇ ਸੀ, ਬੜੇ ਵਾਹਨ ਨੇ, ਬਲੈਕ ਟੇਪਾਂ ਲੱਗੀਆਂ ਹੋਈਆਂ ਨੇ ਵਾਹਨਾਂ ਦੇ ਉੱਪਰ, ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਕੋਈ ਖਾਸ ਹਦਾਇਤ ਹੈ ਇਹਨਾਂ ਲਈ?
ਸਰ ਇਹ ਅਫਸਰ ਨੂੰ ਹੁਕਮ ਹੈ, ਜਿਹੜੇ ਟਿੱਪਰ ਆ ਰੇਤ ਤੇ ਰੇਤ ਰੂਤ ਵਾਲੇ, ਇਹਨਾਂ ਨੂੰ ਜ਼ਿਆਦਾ ਮਤਲਬ ਨਹੀਂ।
ਤੋ ਇੱਕ ਵਾਰ ਤਸਵੀਰ ਤੁਹਾਡੇ ਤੋਂ ਉੱਡੀਆਂ ਹੋਈਆਂ ਨੇ, ਇਹ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਕਿ ਨੰਬਰ ਪਲੇਟ ਇਹਨਾਂ ਮਾਈਨਿੰਗ ਕਰਕੇ ਖਾਸ ਤੌਰ ਤੇ ਜਿਹੜੇ ਵਹੀਕਲਸ ਇਹਨਾਂ ਇਲਾਕੇ 'ਚ ਜਾਂਦੇ ਨੇ ਉਹਨਾਂ ਤੇ ਇੱਕ ਵੀ ਨੰਬਰ ਪਲੇਟ ਨਹੀਂ ਹੈ।
ਹਾਂਜੀ
ਸੋ ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ?
ਸਰ ਰੋਕਦੇ ਹਾਂ ਆਪਾਂ ਜੀ, ਰੋਕਦੇ ਰੋਕਦੇ ਹਾਂ ਉਹਨਾਂ ਨੂੰ, ਅਹ, ਕਈ ਦੱਸੀਦਾ ਉਹਨਾਂ ਨੂੰ, ਇਹ ਆਪਣੇ ਸਰਕਾਰੀ ਨੇਮ ਪਲੇਟਾਂ ਲਵਾਓ, ਸਰਕਾਰੀ ਨੰਬਰ ਲਵਾਓ ਆਪਣੇ।
ਸੋ ਸਾਡੇ ਕੈਮਰੇ 'ਚ ਹੀ ਘੱਟ ਤੋਂ ਘੱਟ ਇੱਥੇ ਦਸ ਵਹੀਕਲ ਜਿਹੜੇ ਕੈਦ ਨੇ, ਉਹਨਾਂ ਦੇ ਵਿੱਚ ਨੰਬਰ ਪਲੇਟ ਜਿਹੜੀਆਂ ਨਹੀਂ ਨੇ। ਅੱਗੇ ਤੁਸੀਂ ਦੱਸ ਰਹੇ ਹੋ ਕਿ ਜਿਸ ਤਰ੍ਹਾਂ ਨੰਬਰ ਪਲੇਟ ਹੈ, ਪਿੱਛੇ ਕਿਉਂ ਨਹੀਂ? ਜਿਸ ਤਰ੍ਹਾਂ ਬਲੈਕ ਟੋਕਨੀ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਨਿਯਮਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਜੀ।
ਸਭ ਇਹਨਾਂ ਨੂੰ ਕਹੀਦਾ, ਸਮਝਾਈਦਾ ਉਹਨਾਂ ਨੂੰ, ਕਹਿੰਦੇ ਕਹਿੰਦੇ ਆਪਾਂ ਕਰਾ ਲੈਣੇ, ਕਰਾਈ ਬਾਰ ਬਾਰ ਇਹ ਕਹਿੰਦੇ ਆਪਾਂ ਅੱਜ ਕਰਾ ਲੈਣੇ, ਕੱਲ੍ਹ ਕਰਾ ਲੈਣੇ, ਲੇਕਿਨ ਡੇਲੀ ਉਹਨਾਂ ਨੂੰ ਕਹਿੰਦੇ ਆ ਵੀ ਆਹ ਇੱਦਾਂ ਕਰੋ, ਆਪਣੇ ਨੀਰ ਰੁਜ਼ਮਾਂ ਅਨੁਸਾਰ ਚੱਲੋ ਜੀ, ਆਪਣੇ ਨਿਯਮਾਂ ਅਨੁਸਾਰ ਕਰੋ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਨਿਯਮਾਂ ਦੀਆਂ ਧੱਜੀਆਂ ਜਿਹੜੀਆਂ ਨੇ ਇਹ ਜਿਹੜੇ ਵੱਡੇ ਵਹੀਕਲ ਉਡਾ ਰਹੇ ਨੇ?
ਕਰਦੇ ਨਹੀਂ ਕਰਦੇ ਨਹੀਂ ਕਰਦੇ ਜੀ, ਇਹ ਕਰਦੇ ਨੇ, ਕਰਦੇ ਆ ਕਾਰਵਾਈ।
ਸੋ ਇਹਨਾਂ ਲਈ ਕਾਰਵਾਈ ਕਦੋਂ ਕੀਤੀ ਜਾਏਗੀ? ਕਿਉਂਕਿ ਹੋ ਸਕਦਾ ਬਹੁਤ ਸਾਰੇ ਵਾਹਨਾਂ ਨੂੰ ਜਿਹੜਾ ਨੁਕਸਾਨ ਇਹਨਾਂ ਕਰਕੇ ਹੋ ਰਿਹਾ, ਧੁੰਦ ਦੇ ਦਿਨ ਨੇ, ਲਗਾਤਾਰ ਹਾਦਸੇ ਹੋ ਰਹੇ ਨੇ।
ਹਾਂਜੀ ਹਾਂਜੀ ਨਹੀਂ, ਇਹਨਾਂ ਨੂੰ ਆਪਾਂ ਰੋਕ ਕੇ ਸਮਝਾਈਦਾ ਵੀ, ਬਾਰ ਕਹੀਦਾ ਵੀ ਆ ਵਾ ਤੁਸੀਂ ਵੀ ਆਹ ਧੁੰਦ ਦੇ ਰਸਤਾ ਚਲੋ, ਆਪਣੇ ਨਿਯਮਾਂ ਅਨੁਸਾਰ ਚਲੋ, ਤੇ ਆਪਣੇ ਜਿਹੜੇ ਤੁਹਾਡੇ ਰੂਲਿੰਗ ਨੰਬਰ ਪਲੇਟ ਵੱਲ ਜੋ ਵੀ ਆਪਣੇ ਸਹੀ ਕਰਵਾਓ। ਹਾਂਜੀ,
ਸੋ ਇਹ ਜਿਹੜਾ ਪ੍ਰਮੁੱਖ ਨਾਕਾ ਹੈ, ਇਹ ਜਿਹੜਾ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਲਗਭਗ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਚਾਰ ਜਿਹੜੇ ਨੇ ਪੱਕੇ ਨਾਕੇ ਜਿਹੜੇ ਹਾਈਟੈਕ ਲੱਗੇ ਨੇ, ਪਰ ਫਿਰ ਵੀ ਛੋਟੇ ਵਹੀਕਲਸ ਲਈ ਤਾਂ ਬੜੀ ਜਿਹੜੀ ਸਖਤੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਹੈਵੀ ਵਹੀਕਲ ਨੇ, ਮਾਈਨਿੰਗ ਕਰਕੇ ਆ ਰਹੇ ਨੇ, ਨਿਯਮਾਂ ਦੀਆਂ ਧੱਜੀਆਂ ਉਡਾਉਂਦੀਆਂ ਨੇ। ਇਹ ਨੰਬਰ ਪਲੇਟ ਤੁਸੀਂ ਦੇਖੋ, ਇੱਕ ਵੀ ਇਹਨਾਂ ਦੇ ਪਿੱਛੇ ਤੁਹਾਨੂੰ ਨਜ਼ਰ ਨਹੀਂ ਆਏਗੀ। ਸੋ ਹੈਰਾਨੀ ਦੀ ਗੱਲ ਹੈ ਕਿ ਆਖਿਰਕਾਰ ਇਹ ਜਿਹੜਾ ਕੀ ਕਾਰਨ ਹੈ ਕਿ ਇਹਨਾਂ ਦੇ ਉੱਪਰ ਜਿਹੜੀ ਸਖਤੀ ਹੈ ਉਹ ਕਿਉਂ ਨਹੀਂ ਕੀਤੀ ਜਾਂਦੀ ਔਰ ਨਿਯਮਾਂ ਦੀ ਧੱਜੀਆਂ। ਇਸ ਬਾਰੇ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਜੀ ਕੋਲੋਂ ਵੀ ਜਾਣਕਾਰੀ ਜ਼ਰੂਰ ਲਵਾਂਗੇ ਕਿ ਆਖਿਰ ਇਹਨਾਂ ਦੇ ਉੱਪਰ ਸਖਤੀ ਜਿਹੜੀ ਹੈ ਉਹ ਕਿਉਂ ਨਹੀਂ ਹੈ, ਛੋਟੇ ਵਾਹਨਾਂ ਦੇ ਉੱਪਰ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਮੋਹਿਤ ਨਾਲ ਰੋਹਿਤ ਮਹਾਜਨ, Daily Post Punjab Haryana Himachal, Indo Pak border, Gurdaspur.